ਸਤਿ ਸ੍ਰੀ ਅਕਾਲ, ਤੁਸੀਂ ਵੇਖ ਰਹੇ ਹੋ E T V Bharat, ਮੈਂ ਤੁਹਾਡੇ ਨਾਲ ਮੱਖਣ ਸਿੰਘ ਲੌਂਗੋਵਾਲ ਹਾਜ਼ਰ ਹਾਂ ਪ੍ਰੋਗਰਾਮ ਤੇਰਾਂ ਸੀਟਾਂ ਦਾ ਸੂਰਤ-ਏ-ਹਾਲ ਦੇ ਨਾਲ। ਪੰਜਾਬ ਦੀਆਂ ਤੇਰਾਂ ਲੋਕ ਸਭਾ ਸੀਟਾਂ ਚੋਂ ਇੱਕ ਸੀਟ ਸਿਆਸਤ ਅਤੇ ਇਤਿਹਾਸ ਦੇ ਪੱਖੋਂ ਬਹੁਤ ਹੀ ਅਹਿਮ ਮੰਨੀ ਜਾਂਦੀ ਹੈ। ਸਾਡੀ ਤੇਰਾਂ ਸੀਟਾਂ ਦਾ ਸੂਰਤ-ਏ-ਹਾਲ 'ਚ ਅੱਜ ਗੱਲ ਕਰਾਂਗੇ ਫਤਿਹਗੜ੍ਹ ਸਾਹਿਬ ਸੀਟ ਦੀ। ਅੱਜ ਜਾਣਾਂਗੇ ਕਿ ਸ਼ਹੀਦਾਂ ਦੀ ਧਰਤੀ ਦੀ ਕੌਣ ਕਰੇਗਾ ਸੇਵਾ। ਸ਼੍ਰੀ ਫਤਿਹਗੜ੍ਹ ਸਾਹਿਬ ਲੋਕ ਸਭਾ ਹਲਕਾ ਪੰਜਾਬ ਦੇ ਮਹੱਤਵਪੂਰਨ ਹਲਕਿਆਂ ਚੋਂ ਇੱਕ ਹੈ, ਕਿਉਂਕਿ ਵਿਸ਼ਵ ਭਰ 'ਚ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਬਹੁਤ ਵੱਡੀ ਧਾਰਮਿਕ ਅਤੇ ਇਤਿਹਾਸਿਕ ਮਹੱਤਤਾ ਹੈ। ਇਹ ਸ਼ਹਿਰ ਸਰਹੰਦ ਤੋਂ ਲਗਭਗ ਪੰਜ ਕਿਲੋਮੀਟਰ ਉੱਤਰ ਵੱਲ ਸਥਿਤ ਹੈ। ਫਤਿਹਗੜ੍ਹ ਸਾਹਿਬ ਦਾ ਨਾਂ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਫਤਿਹ ਸਿੰਘ ਦੇ ਨਾਂ ਤੇ ਰੱਖਿਆ ਗਿਆ ਹੈ। ਫਤਿਹ ਸਿੰਘ ਨੂੰ ਉਸ ਦੇ ਭਰਾ ਜ਼ੋਰਾਵਰ ਸਿੰਘ ਦੇ ਨਾਲ ਕੰਧ ਵਿੱਚ ਚਿਣਵਾ ਦਿੱਤਾ ਗਿਆ ਸੀ। ਉਸ ਸਮੇਂ ਬਾਬਾ ਫਤਿਹ ਸਿੰਘ ਦੀ ਉਮਰ ਸੱਤ ਸਾਲ ਅਤੇ ਬਾਬਾ ਜ਼ੋਰਾਵਰ ਸਿੰਘ ਦੀ ਉਮਰ ਸਿਰਫ ਨੌਂ ਸਾਲ ਸੀ। ਇਹ ਸ਼ਹਿਰ ਪਟਿਆਲਾ ਤੋਂ ਚਾਲੀ ਕਿਲੋਮੀਟਰ ਪੱਛਮ 'ਚ ਅਤੇ ਚੰਡੀਗੜ੍ਹ ਤੋਂ ਬਿਆਲੀ ਕਿਲੋਮੀਟਰ ਪੱਛਮ ਵਿੱਚ ਸਥਿਤ ਹੈ। ਗੁਰਦੁਆਰਾ ਫਤਿਹਗੜ੍ਹ ਸਾਹਿਬ ਸ਼ਹਿਰ ਦਾ ਇੱਕ ਮਹੱਤਵਪੂਰਨ ਸਥਾਨ ਹੈ। ਇੱਥੇ ਮੌਜੂਦ ਟੋਡਰਮਲ ਹਵੇਲੀ ਦੀ ਆਪਣੀ ਵੱਖਰੀ ਪਛਾਣ ਹੈ ਅਤੇ ਬਹੁਤ ਮਸ਼ਹੂਰ ਹੈ। ਆਓ ਜਾਣੀਏ ਸ਼੍ਰੀ ਫਤਿਹਗੜ੍ਹ ਸਾਹਿਬ ਲੋਕ ਸਭਾ ਸੀਟ ਦਾ ਇਤਿਹਾਸ। ਇਸ ਹਲਕੇ 'ਚ ਲੋਕ ਸਭਾ ਸੀਟ ਦੀ ਚੌਥੀ ਵਾਰ ਚੋਣ ਹੋਣ ਜਾ ਰਹੀ ਹੈ, ਕਿਉਂਕਿ ਦੋ ਹਜ਼ਾਰ ਅੱਠ 'ਚ ਸੰਸਦੀ ਤੇ ਵਿਧਾਨ ਸਭਾ ਹਲਕਿਆਂ ਦੀ ਹੱਦਬੰਦੀ ਨੂੰ ਲਾਗੂ ਕਰਨ ਦੇ ਹਿੱਸੇ ਵਜੋਂ ਸ਼੍ਰੀ ਫਤਿਹਗੜ੍ਹ ਸਾਹਿਬ ਲੋਕ ਸਭਾ ਹਲਕਾ ਹੋਂਦ 'ਚ ਆਇਆ ਸੀ। ਇਸ ਦੇ ਨਾਲ ਹੀ ਇੱਥੇ ਪਹਿਲੀ ਵਾਰ ਦੋ ਹਜ਼ਾਰ ਨੌਂ ਵਿੱਚ ਲੋਕ ਸਭਾ ਚੋਣਾਂ ਹੋਈਆਂ ਸਨ। ਫਤਿਹਗੜ੍ਹ ਸਾਹਿਬ ਵਿੱਚ ਪਹਿਲੀ ਵਾਰ ਕਾਂਗਰਸ ਨੇ ਚੋਣ ਜਿੱਤੀ ਸੀ। ਇਸ ਲਈ ਕਾਂਗਰਸੀ ਆਗੂ ਸੁਖਦੇਵ ਸਿੰਘ ਫਤਿਹਗੜ੍ਹ ਸਾਹਿਬ ਦੇ ਪਹਿਲੇ ਐਮਪੀ ਬਣੇ। ਹੁਣ ਤੱਕ ਇਸ ਸੀਟ ਤੋਂ ਕੁੱਲ ਤਿੰਨ ਸੰਸਦ ਮੈਂਬਰ ਚੁਣੇ ਗਏ ਹਨ। ਦੋ ਵਾਰ ਇਹ ਸੀਟ ਇੰਡੀਅਨ ਨੈਸ਼ਨਲ ਕਾਂਗਰਸ ਦੇ ਹਿੱਸੇ ਗਈ। ਦੋ ਹਜ਼ਾਰ ਨੌਂ ਵਿੱਚ ਕਾਂਗਰਸ ਦੇ ਸੁਖਦੇਵ ਸਿੰਘ ਲਿਬੜਾ ਤੇ ਦੋ ਹਜ਼ਾਰ ਉੱਨੀ ਵਿੱਚ ਅਮਰ ਸਿੰਘ ਇਸ ਸੀਟ ਤੋਂ ਚੋਣ ਜਿੱਤ ਕੇ ਸਦਨ ਵਿੱਚ ਪੁੱਜੇ ਸਨ। ਇਸ ਦੇ ਨਾਲ ਹੀ ਦੋ ਹਜ਼ਾਰ ਚੌਦਾਂ ਦੀਆਂ ਆਮ ਚੋਣਾਂ ਵਿੱਚ ਹਰਿੰਦਰ ਸਿੰਘ ਖਾਲਸਾ ਇੱਕ ਵਾਰ ਆਮ ਆਦਮੀ ਪਾਰਟੀ ਦੀ ਟਿਕਟ ਤੇ ਇਸ ਸੀਟ ਤੋਂ ਲੋਕ ਸਭਾ ਵਿੱਚ ਪਹੁੰਚੇ ਸਨ। ਆਓ ਜਾਣੀਏ ਹੁਣ ਤੱਕ ਇਸ ਸੀਟ ਤੇ ਕਦੋਂ-ਕਦੋਂ ਹੋਈਆਂ ਚੋਣਾਂ। ਹੁਣ ਤੱਕ ਹੋਈਆਂ ਚੋਣਾਂ ਦੌਰਾਨ ਦੋ ਹਜ਼ਾਰ ਨੌਂ 'ਚ ਸੁਖਦੇਵ ਸਿੰਘ ਲਿਬੜਾ ਪਹਿਲੀ ਵਾਰ ਮੈਂਬਰ ਪਾਰਲੀਮੈਂਟ ਬਣੇ। ਉਹ ਅਕਾਲੀ ਦਲ ਛੱਡ ਕੇ ਕਾਂਗਰਸ ਦੀ ਟਿਕਟ ਤੋਂ ਚੋਣ ਲੜੇ ਸਨ। ਸਾਲ ਦੋ ਹਜ਼ਾਰ ਚੌਦਾਂ ਦੀਆਂ ਚੋਣਾਂ 'ਚ ਆਮ ਆਦਮੀ ਪਾਰਟੀ ਦੇ ਹਰਿੰਦਰ ਸਿੰਘ ਖਾਲਸਾ ਚੋਣ ਜਿੱਤੇ ਸਨ। ਆਪ ਵੱਲੋਂ ਲੋਕ ਸਭਾ ਦੀ ਇਹ ਪਹਿਲੀ ਚੋਣ ਲੜੀ ਗਈ ਸੀ, ਜਿਸ 'ਚ ਖਾਲਸਾ ਭਾਰੀ ਬਹੁਮਤ ਨਾਲ ਚੋਣ ਜਿੱਤੇ ਸਨ। ਇਸ ਤੋਂ ਬਾਅਦ ਕਾਂਗਰਸ ਪਾਰਟੀ ਦੀ ਟਿਕਟ ਤੋਂ ਸਾਲ ਦੋ ਹਜ਼ਾਰ ਉੱਨੀ ਦੀ ਚੋਣ 'ਚ ਡਾਕਟਰ ਅਮਰ ਸਿੰਘ ਚੋਣ ਜਿੱਤੇ ਸਨ।
ਦੋ ਹਜ਼ਾਰ ਚੌਵੀ ਦੀਆਂ ਚੋਣਾਂ 'ਚ ਹੋਵੇਗਾ ਜ਼ਬਰਦਸਤ ਮੁਕਾਬਲਾ। ਇਸ ਵਾਰ ਹੋਣ ਵਾਲੀਆਂ ਚੋਣਾਂ 'ਚ ਮੁਕਾਬਲਾ ਜ਼ਬਰਦਸਤ ਹੋਣ ਦਾ ਅਨੁਮਾਨ ਹੈ, ਕਿਉਂਕਿ ਐਤਕੀ ਜਿੱਥੇ ਸੂਬੇ 'ਚ ਆਪ ਦੀ ਸਰਕਾਰ ਹੈ, ਉੱਥੇ ਹੀ ਭਾਰਤੀ ਜਨਤਾ ਪਾਰਟੀ ਵੀ shiromani akali dal ਤੋਂ ਵੱਖ ਹੋ ਕੇ ਵੱਖਰੇ ਤੌਰ ਤੇ ਚੋਣ ਮੈਦਾਨ 'ਚ ਹੈ। ਕਾਂਗਰਸ ਵੱਲੋਂ ਡਾਕਟਰ ਅਮਰ ਸਿੰਘ, ਆਪ ਵੱਲੋਂ ਗੁਰਪ੍ਰੀਤ ਸਿੰਘ ਜੇਪੀ, shiromani akali dal ਬਿਕਰਮਜੀਤ ਸਿੰਘ ਖਾਲਸਾ, ਬਸਪਾ ਕੁਲਵੰਤ ਸਿੰਘ ਮਹਿਤੋਂ, ਭਾਜਪਾ ਗੇਜਾ ਰਾਮ, shiromani akali dal ਰਾਜ ਜਤਿੰਦਰ ਸਿੰਘ ਬਿੱਟੂ ਨੂੰ ਚੋਣ ਮੈਦਾਨ ਵਿੱਚ ਉਤਾਰਿਆ ਗਿਆ ਹੈ। ਸਿਆਸੀ ਜਮਾਤਾਂ ਲਈ ਚੁਣੌਤੀ ਐਤਕੀ ਦੀ ਚੋਣ। ਸ਼੍ਰੀ ਫਤਿਹਗੜ੍ਹ ਸਾਹਿਬ ਦੀ ਸੀਟ ਸਾਰੀਆਂ ਪਾਰਟੀਆਂ ਲਈ ਚੁਣੌਤੀ ਤੋਂ ਘੱਟ ਨਹੀਂ ਹੈ। ਐਤਕੀ ਚੋਣ ਆਪ ਲਈ ਦੋ ਹਜ਼ਾਰ ਚੌਦਾਂ ਦਾ ਰੁਤਬਾ ਬਹਾਲ ਕਰਨ ਤੇ ਦੋ ਹਜ਼ਾਰ ਉੱਨੀ ਦੇ ਨੁਕਸਾਨ ਦੀ ਭਰਪਾਈ ਕਰਨ ਦੀ ਚੁਣੌਤੀ ਹੈ। ਪਹਿਲੀ ਵਾਰ ਚੋਣ ਲੜ ਕੇ ਭਾਜਪਾ ਲਈ ਵੀ ਇਹ ਚੋਣ ਚੁਣੌਤੀ ਤੋਂ ਘੱਟ ਨਹੀਂ ਹੈ। ਸ਼੍ਰੀ ਫਤਿਹਗੜ੍ਹ ਸਾਹਿਬ ਦਾ ਇਲਾਕਾ ਪੰਥਕ ਹਲਕਾ ਗਿਣਿਆ ਜਾਂਦਾ ਹੈ, ਪਰ ਹੱਦਬੰਦੀ ਤੋਂ ਇਸ ਹਲਕੇ ਤੋਂ ਪੰਥਕ ਕਹਾਉਣ ਵਾਲੀ ਪਾਰਟੀ shiromani akali dal ਕਦੇ ਕੋਈ ਚੋਣ ਨਹੀਂ ਜਿੱਤਿਆ। ਪਰ ਅਕਾਲੀ ਦਲ ਨੂੰ ਇੱਕ ਵਾਰ ਬਿਆਲੀ ਫੀਸਦੀ ਅਤੇ ਦੋ ਵਾਰ ਇਕੱਤੀ ਫੀਸਦੀ ਦੇ ਕਰੀਬ ਵੋਟ ਮਿਲਦੀ ਰਹੀ ਹੈ। ਇਸ ਚੋਣ 'ਚ ਅਕਾਲੀ ਦਲ ਦਾ ਭਾਜਪਾ ਨਾਲ ਗੱਠਜੋੜ ਹੁੰਦਾ ਸੀ, ਪਰ ਐਤਕੀ ਦੋਵੇਂ ਪਾਰਟੀਆਂ ਅੱਡ-ਅੱਡ ਮੈਦਾਨ 'ਚ ਹਨ, ਜਿਸ ਕਰਕੇ ਅਕਾਲੀ ਦਲ ਲਈ ਵੱਡੀ ਚੁਣੌਤੀ ਹੈ। ਕਾਂਗਰਸ ਦੋ ਵਾਰ ਚੋਣ ਜਿੱਤ ਚੁੱਕੀ ਹੈ ਤੇ ਹੈਟ੍ਰਿਕ ਲਗਾਉਣ ਦੀ ਤਿਆਰੀ ਕਰ ਰਹੀ ਹੈ, ਜਿਸ ਨੂੰ ਗੁਰਪ੍ਰੀਤ ਸਿੰਘ ਜੇਪੀ ਦੇ ਆਪ 'ਚ ਜਾਣ ਦੇ ਨੁਕਸਾਨ ਜਾਂ ਫਾਇਦੇ ਦਾ ਕੁਝ ਸਪਸ਼ਟ ਨਜ਼ਰ ਨਹੀਂ ਆ ਰਿਹਾ। ਸੰਗਰੂਰ ਜਿਮਣੀ ਚੋਣ ਜਿੱਤਣ ਤੋਂ ਬਾਅਦ shiromani akali dal ਮਾਨ ਦੇ ਵੀ ਹੌਸਲੇ ਬੁਲੰਦ ਹਨ। ਉਹ ਵੀ ਆਪਣਾ ਅੱਡੀ ਚੋਟੀ ਦਾ ਜ਼ੋਰ ਲਗਾਉਣ ਲਈ ਤਿਆਰੀਆਂ ਆਰੰਭੀ ਬੈਠਾ ਹੈ। ਫਤਿਹਗੜ੍ਹ ਸਾਹਿਬ ਲੋਕ ਸਭਾ ਸੀਟ ਹੈ ਰਾਖਵੀਂ। ਜਲੰਧਰ, ਹੁਸ਼ਿਆਰਪੁਰ ਅਤੇ ਫਰੀਦਕੋਟ ਵਾਂਗ ਫਤਿਹਗੜ੍ਹ ਸਾਹਿਬ ਲੋਕ ਸਭਾ ਸੀਟ ਰਾਖਵੀਂ ਸੀਟ ਹੈ। ਫਤਿਹਗੜ੍ਹ ਸਾਹਿਬ ਰਿਜ਼ਰਵ ਦੇ ਅੰਦਰ ਕੁੱਲ ਤੇਰਾਂ ਲੱਖ ਛਿਆਨਵੇਂ ਹਜ਼ਾਰ ਨੌ ਸੌ ਸਤਵੰਜਾ ਵੋਟਰ ਹਨ, ਜਿਨ੍ਹਾਂ ਵਿੱਚ ਮਰਦ ਵੋਟਰਾਂ ਦੀ ਗਿਣਤੀ ਸੱਤ ਲੱਖ ਚਾਲੀ ਹਜ਼ਾਰ ਤਿੰਨ ਸੌ ਨੱਬੇ ਅਤੇ ਮਹਿਲਾਵਾਂ ਵੋਟਰਾਂ ਦੀ ਗਿਣਤੀ ਛੇ ਲੱਖ ਛਪੰਜਾ ਹਜ਼ਾਰ ਪੰਜ ਸੌ ਚੁਰੰਜਾ ਹੈ। ਦੋ ਹਜ਼ਾਰ ਚੌਦਾਂ ਦੀਆਂ ਚੋਣਾਂ ਵਿੱਚ ਇੱਥੇ ਕੁੱਲ ਤੇਰਾਂ ਸੌ ਤੀਹ ਪੋਲਿੰਗ ਸਟੇਸ਼ਨ ਬਣਾਏ ਗਏ ਸਨ। ਫਤਿਹਗੜ੍ਹ ਸਾਹਿਬ ਲੋਕ ਸਭਾ ਸੀਟ ਅਧੀਨ ਆਉਂਦੇ ਹਨ ਨੌ ਵਿਧਾਨ ਸਭਾ ਹਲਕੇ: ਬਸੀ ਪਠਾਣਾ, ਫਤਿਹਗੜ੍ਹ ਸਾਹਿਬ, ਅਮਲੋਹ, ਖੰਨਾ, ਸਮਰਾਲਾ, ਸਾਹਨੇਵਾਲ, ਪਾਇਲ, ਰਾਏਕੋਟ, ਅਮਰਗੜ੍ਹ। ਆਓ ਜਾਣੀਏ ਦੋ ਹਜ਼ਾਰ ਅੱਠ ਤੋਂ ਪਹਿਲਾਂ ਕੀ ਸਨ ਇਸ ਸੀਟ ਦੇ ਹਾਲਾਤ। ਦੋ ਹਜ਼ਾਰ ਅੱਠ ਵਿੱਚ ਲੋਕ ਸਭਾ ਤੇ ਵਿਧਾਨ ਸਭਾ ਸੀਟਾਂ ਦੀ ਹੱਦਬੰਦੀ ਤੋਂ ਪਹਿਲਾਂ ਅਮਲੋਹ, ਖੰਨਾ ਅਤੇ ਸਮਰਾਲਾ ਵਿਧਾਨ ਸਭਾ ਸੀਟਾਂ ਰੋਪੜ ਅਧੀਨ ਆਉਂਦੀਆਂ ਸਨ, ਜਦਕਿ ਪਾਇਲ ਸੀਟ ਲੁਧਿਆਣਾ, ਜਦਕਿ ਰਾਏਕੋਟ ਸੀਟ ਸੰਗਰੂਰ ਸੀ। ਬੱਸੀ ਪਠਾਣਾ, ਫਤਿਹਗੜ੍ਹ ਸਾਹਿਬ, ਅਮਰਗੜ੍ਹ ਅਤੇ ਸਾਹਨੇਵਾਲ ਵਿਧਾਨ ਸਭਾ ਸੀਟਾਂ ਦੋ ਹਜ਼ਾਰ ਅੱਠ ਵਿੱਚ ਹੀ ਹੋਂਦ ਵਿੱਚ ਆਈਆਂ।
ਫਤਿਹਗੜ੍ਹ ਸਾਹਿਬ ਲੋਕ ਸਭਾ ਸੀਟਾਂ ਤੋਂ ਜਿੱਤਣ ਵਾਲਾ ਉਮੀਦਵਾਰ ਅਕਸਰ ਚਾਰ ਲੱਖ ਦੇ ਕਰੀਬ ਵੋਟਾਂ ਹਾਸਲ ਕਰਦਾ ਰਿਹਾ ਹੈ। ਪੂਰਾ ਫਤਿਹਗੜ੍ਹ ਸਾਹਿਬ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਸੀਟ ਅਧੀਨ ਆਉਂਦਾ ਹੈ। ਨਾਲ ਹੀ ਸੰਗਰੂਰ ਜ਼ਿਲ੍ਹੇ ਦੇ ਕੁਝ ਇਲਾਕੇ ਵੀ ਇਸ ਸੀਟ ਅਧੀਨ ਆਉਂਦੇ ਹਨ। ਆਓ ਜਾਣੀਏ ਫਤਿਹਗੜ੍ਹ ਸੀਟ ਬਾਰੇ ਕੁਝ ਅਹਿਮ ਗੱਲਾਂ। ਸਾਖਰਤਾ ਦਰ ਲਗਭਗ ਇਕਹੱਤਰ ਪਰਸੈਂਟ, ਵੋਟਰਾਂ ਦੀ ਕੁੱਲ ਆਬਾਦੀ ਤੇਤੀ ਪਰਸੈਂਟ, ਪੇਂਡੂ ਵੋਟਰ ਸੱਤਰ ਪਰਸੈਂਟ, ਸ਼ਹਿਰੀ ਵੋਟਰ ਤੀਹ ਪਰਸੈਂਟ। ਫਤਿਹਗੜ੍ਹ ਸਾਹਿਬ ਲੋਕ ਸਭਾ ਸੀਟ ਦੇ ਜਾਤੀ ਸਮੀਕਰਨ। ਕੁੱਲ ਆਬਾਦੀ ਉੱਨੀ ਲੱਖ ਸਤਾਹਠ ਹਜ਼ਾਰ ਸੱਤ ਸੌ ਤਰਾਨਵੇਂ, ਸ਼ਹਿਰੀ ਆਬਾਦੀ ਤੀਹ ਪਰਸੈਂਟ, ਪੇਂਡੂ ਆਬਾਦੀ ਸੱਤਰ ਪਰਸੈਂਟ, ਅਨੁਸੂਚਿਤ ਜਾਤੀ ਤੇਤੀ ਪਰਸੈਂਟ, ਅਨੁਸੂਚਿਤ ਜਨਜਾਤੀ ਜ਼ੀਰੋ ਪਰਸੈਂਟ, ਜਨਰਲ ਓ ਬੀ ਸੀ ਸਤਾਹਠ ਪਰਸੈਂਟ, ਹਿੰਦੂ ਵੀਹ ਤੋਂ ਪੱਚੀ ਪਰਸੈਂਟ, ਮੁਸਲਿਮ ਜ਼ੀਰੋ ਤੋਂ ਪੰਜ ਪਰਸੈਂਟ, ਈਸਾਈ ਜ਼ੀਰੋ ਤੋਂ ਪੰਜ ਪਰਸੈਂਟ, ਸਿੱਖ ਸੱਤਰ ਤੋਂ ਪਚੱਤਰ ਪਰਸੈਂਟ, ਬੁੱਧ ਜ਼ੀਰੋ ਤੋਂ ਪੰਜ ਪਰਸੈਂਟ, ਜੈਨ ਜ਼ੀਰੋ ਤੋਂ ਪੰਜ ਪਰਸੈਂਟ, ਹੋਰ ਜ਼ੀਰੋ ਤੋਂ ਪੰਜ ਪਰਸੈਂਟ। ਇਸ ਸੀਟ ਦੀ ਸਾਖਰਤਾ ਦਰ ਲਗਭਗ ਇਕਹੱਤਰ ਫੀਸਦੀ ਹੈ। ਦੋ ਹਜ਼ਾਰ ਗਿਆਰਾਂ ਦੀ ਆਬਾਦੀ ਅਨੁਸਾਰ ਇਸ ਸੀਟ ਤੇ ਲਗਭਗ ਪੰਜ ਲੱਖ ਵੋਟਰ ਅਨੁਸੂਚਿਤ ਜਾਤੀ ਨਾਲ ਸੰਬੰਧਿਤ ਹਨ। ਇਹਨਾਂ ਵੋਟਰਾਂ ਦੀ ਕੁੱਲ ਆਬਾਦੀ ਤੇਤੀ ਫੀਸਦੀ ਦੇ ਕਰੀਬ ਹੈ। ਇਸ ਦੇ ਨਾਲ ਹੀ ਜੇਕਰ ਅਸੀਂ ਸ਼ਹਿਰੀ ਅਤੇ ਪੇਂਡੂ ਆਬਾਦੀ ਦੇ ਹਿਸਾਬ ਨਾਲ ਤੁਲਨਾਤਮਕ ਅਧਿਐਨ ਕਰੀਏ ਤਾਂ ਦੋ ਹਜ਼ਾਰ ਗਿਆਰਾਂ ਵਿੱਚ ਇਸ ਸੀਟ ਤੇ ਸੱਤਰ ਫੀਸਦੀ ਪੇਂਡੂ ਵੋਟਰ ਸਨ, ਜਦਕਿ ਤੀਹ ਫੀਸਦੀ ਵੋਟਰ ਸ਼ਹਿਰੀ ਸਨ। ਦੋ ਹਜ਼ਾਰ ਉੱਨੀ ਦੀਆਂ ਲੋਕ ਸਭਾ ਚੋਣਾਂ ਦੇ ਅੰਕੜਿਆਂ ਅਨੁਸਾਰ ਇਸ ਸੀਟ ਤੇ ਲਗਭਗ ਪੰਦਰਾਂ ਲੱਖ ਵੋਟਰ ਸਨ। ਦੋ ਹਜ਼ਾਰ ਉੱਨੀ ਦੀਆਂ ਆਮ ਚੋਣਾਂ 'ਚ ਕਰੀਬ ਪੈਂਹਠ ਫੀਸਦੀ VOTING ਹੋਈ ਸੀ। ਹੁਣ ਵੇਖਣਾ ਬਹੁਤ ਦਿਲਚਸਪ ਹੋਵੇਗਾ ਕਿ ਇਸ ਸੀਟ ਤੇ ਕਿਸ ਪਾਰਟੀ ਅਤੇ ਕਿਸ ਉਮੀਦਵਾਰ ਦੇ ਦਾਅ ਪੇਚ ਸਹੀ ਬੈਠਣਗੇ। ਮੁੜ ਤੋਂ ਹਾਜ਼ਰ ਹੋਵਾਂਗੇ ਇੱਕ ਹੀ ਸੁਪਰ ਹੌਟ ਸੀਟ ਦੇ ਨਾਲ। ਤਦ ਤੱਕ ਦਿਓ ਇਜਾਜ਼ਤ ਤੇ ਤੁਸੀਂ ਜੁੜੇ ਰਹੋ E T V Bharat ਦੇ ਨਾਲ। ਧੰਨਵਾਦ।